ਇਹ ਵਿਚਾਰੇ ਗਰੀਬਾਂ ਦੇ ਨਾਲ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। ਇੱਕ ਤਰ੍ਹਾਂ ਨਾਲ ਕਹਿਰ ਵਾਪਰ ਗਿਆ, ਇਹਨਾਂ ਦੀ ਤਾਂ ਜ਼ਿੰਦਗੀ ਤਬਾਹ ਹੋ ਗਈ ਹੈ। ਸਾਲ ਦੇ ਵਿੱਚ ਇੱਕ ਅੱਧੀ ਵਾਰ ਹੀ ਇੰਨੀ ਵੱਡੀ ਘਟਨਾ ਵਾਪਰਦੀ ਹੈ। ਘਟਨਾ ਵਾਪਰੀ ਆ ਪੰਜਾਬ ਦੇ ਪਟਿਆਲਾ ਦੇ ਵਿੱਚ। ਪਟਿਆਲਾ ਤੋਂ ਸੁਨਾਮ ਰੋਡ ਦੇ ਉੱਪਰ ਪਿੰਡ ਕਿਸ਼ਨਪੁਰਾ ਆਉਂਦਾ ਹੈ ਔਰ ਉਸ ਕਿਸ਼ਨਪੁਰਾ ਪਿੰਡ ਦੇ ਵਿੱਚ ਅੱਜ ਕੰਮ ਕਰਦੇ ਨਰੇਗਾ ਮਜ਼ਦੂਰਾਂ ਦੇ ਉੱਪਰ ਭਜਾ ਕੇ ਟਰੱਕ ਚਾੜਿਆ ਗਿਆ, ਜਿਹਦੇ ਕਾਰਨ ਕਈ ਸਾਰੇ ਮਜ਼ਦੂਰ ਜਿਹੜੇ ਕੁਚਲੇ ਗਏ, ਦਰੜੇ ਗਏ ਔਰ ਚਾਰ ਮਜ਼ਦੂਰਾਂ ਦੀ ਮੌਕੇ ਤੇ ਮੌਤ ਹੋ ਗਈ ਹੈ, ਕਈ ਸਾਰੇ ਜ਼ਖਮੀ ਨੇ। ਘਟਨਾ ਕਿਵੇਂ ਵਾਪਰੀ ਹੈ? ਅੱਜ ਕਈ ਦਿਨਾਂ ਬਾਅਦ ਬਿਸ਼ਨਪੁਰਾ ਪਿੰਡ ਦੇ ਵਿੱਚ ਨਰੇਗਾ ਮਜ਼ਦੂਰ ਕੰਮ ਤੇ ਲੱਗੇ ਸੀਗੇ ਔਰ ਜਦੋਂ ਉਹ ਕੰਮ ਕਰ ਰਹੇ ਸੀ ਸੜਕ ਦੇ ਕਿਨਾਰੇ, ਤਾਂ ਇੱਕ ਦੂਰ ਤੋਂ ਇੱਕ ਵਿਅਕਤੀ ਟਰੱਕ ਭਜਾ ਕੇ ਲੈ ਕੇ ਆਉਂਦਾ, ਟਰੱਕ ਬਹੁਤ ਤੇਜ਼ ਭਜਾ ਕੇ ਲੈ ਕੇ ਆਉਂਦਾ ਔਰ ਫਿਰ ਉਹ ਟਰੱਕ ਨੂੰ ਮਜ਼ਦੂਰਾਂ ਦੇ ਉੱਪਰ ਚਾੜ ਦਿੰਦਾ। ਮਜ਼ਦੂਰਾਂ ਨੂੰ ਟਾਈਮ ਹੀ ਨਹੀਂ ਮਿਲਦਾ ਕਿ ਉਹ ਪਾਸੇ ਹੋ ਸਕਣ, ਉਹ ਆਪਣੇ ਆਪ ਨੂੰ ਸੰਭਾਲ ਸਕਣ, ਤੇ ਉੱਥੇ ਫਿਰ ਕਾਵਾਂ ਰੌਲੀ ਪੈ ਗਈ, ਚੀਕ ਚਿਹਾੜਾ ਪੈ ਗਿਆ, ਕਿਉਂਕਿ ਦਰਜਨਾਂ ਮਜ਼ਦੂਰਾਂ ਨੂੰ ਦਰੜਦੀ ਹੋਈ ਉਹ ਜਿਹੜਾ ਕੈਂਟਰ ਹੈ, ਉਹ ਜਿਹੜਾ ਟਰੱਕ ਹੈ, ਉਹ ਗੁਜ਼ਰਦਾ ਹੈ ਔਰ ਆ ਚਾਰ ਮਜ਼ਦੂਰਾਂ ਦੀ ਮੌਕੇ ਦੇ ਉੱਪਰ ਮੌਤ ਹੋ ਗਈ ਹੈ। ਕਿੰਨੇ ਸਾਰੇ ਮਜ਼ਦੂਰ ਜਿਹੜੇ ਉਹ ਜ਼ਖਮੀ ਨੇ, ਚਾਰਾਂ ਘਰਾਂ 'ਚ ਸੱਥਰ ਵਿਛ ਚੁੱਕੇ ਨੇ। ਇੱਕ ਤਰ੍ਹਾਂ ਨਾਲ ਉਹਨਾਂ ਦੇ ਘਰਾਂ 'ਚ ਪਰਲੋ ਆ ਗਈ ਹੈ। ਕਿਸੇ ਨੂੰ ਐਂ ਵੀ ਲੱਗ ਸਕਦਾ ਹੈ ਕਿ ਇਹ ਕਿੱਡੀ ਇੱਕ ਘਟਨਾ ਹੈ ਔਰ ਇਹਨੂੰ ਇੰਨਾ ਜ਼ੋਰ ਨਾਲ ਪੇਸ਼ ਕਿਉਂ ਕੀਤਾ ਜਾ ਰਿਹਾ ਹੈ। ਦੇਖੋ, ਜਿਹੜਾ ਬੰਦਾ ਗਰੀਬਾਂ ਦਾ ਦਰਦ ਨਹੀਂ ਸਮਝਦਾ ਉਹ ਤਾਂ ਇਹ ਕਹਿ ਸਕਦਾ ਹੈ, ਪਰ ਜੇ ਤੁਸੀਂ ਆਪਣੇ ਘਰ ਤੇ ਲਾ ਕੇ ਵੇਖੋ ਤਾਂ ਇਸ ਤੋਂ ਵੱਡੀ ਘਟਨਾ ਕੀ ਹੋ ਸਕਦੀ ਹੈ ਕਿ ਇੱਕੋ ਦਿਨ ਇੱਕੋ ਪਿੰਡ ਦੇ ਕਿੰਨੇ ਮਜ਼ਦੂਰਾਂ ਦੇ ਘਰਾਂ 'ਚ ਅੱਜ ਸੱਥਰ ਵਿਛ ਗਏ ਨੇ। ਔਰ ਜੇ ਸਾਡੇ ਘਰੇ ਇੱਕ ਵੀ ਜੀ ਨਾਲ ਇਦਾਂ ਹੋਇਆ ਹੁੰਦਾ ਤਾਂ ਫਿਰ ਸਾਨੂੰ ਪਤਾ ਲੱਗਦਾ ਕਿ ਇਹ ਘਟਨਾ ਕਿੰਨੀ ਵੱਡੀ ਹੈ। ਸੋ ਅੱਜ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਸਰਕਾਰ ਨੂੰ ਇਹਨਾਂ ਗਰੀਬਾਂ ਦੀ, ਇਹਨਾਂ ਮਜ਼ਦੂਰਾਂ ਦੀ ਬਾਂਹ ਫੜਨੀ ਚਾਹੀਦੀ ਹੈ, ਕਿਉਂਕਿ ਗਰੀਬਾਂ ਕੋਲ ਹੋਰ ਕੋਈ ਧਨ ਦੌਲਤ, ਜਾਇਦਾਦਾਂ, ਜ਼ਮੀਨਾਂ ਨਹੀਂ ਹੈਗੀਆਂ। ਗਰੀਬਾਂ ਕੋਲ ਤਾਂ ਉਹਨਾਂ ਦੇ ਘਰ ਦਾ ਜੀ ਤੇ ਜਾਨ, ਇਹ ਦੋ ਹੀ ਚੀਜ਼ਾਂ ਗਰੀਬਾਂ ਦੀ ਦੌਲਤ ਹੈ, ਉਹਨਾਂ ਦੀ ਸੰਪਤੀ ਹੈ। ਤਾਂ ਅੱਜ ਜਿਨ੍ਹਾਂ ਦੇ ਘਰ ਦੇ ਚਾਰ ਜੀ ਮਾਰੇ ਗਏ, ਚਾਰ ਘਰਾਂ ਦੇ ਜੀ ਮਾਰੇ ਗਏ, ਤਿੰਨ ਮਰਦ ਤੇ ਇੱਕ ਔਰਤ ਮ੍ਰਿਤਕਾਂ ਦੇ ਵਿੱਚ ਦੱਸੀ ਜਾ ਰਹੀ ਹੈ ਤੇ ਕਈ ਹੋਰ ਗੰਭੀਰ ਜ਼ਖਮੀ ਹੋਏ ਦੱਸੇ ਜਾ ਰਹੇ ਨੇ, ਤਾਂ ਉਹਨਾਂ ਦੇ ਘਰਾਂ ਦੇ ਵਿੱਚ ਤਾਂ ਇੱਕ ਤਰ੍ਹਾਂ ਨਾਲ ਪਰਲੋ ਛਾ ਗਈ, ਪਰਲੋ ਆ ਗਈ। ਬੀਤੀ ਰਾਤ ਇੱਕ ਬਹੁਤ ਵੱਡਾ ਡਰ ਬਣਿਆ ਹੋਇਆ ਸੀ। ਵਿਗਿਆਨੀਆਂ ਨੇ ਕਿਹਾ ਸੀ ਕਿ ਇੱਕ ਬਹੁਤ ਵੱਡਾ ਪੱਥਰ ਆਕਾਸ਼ ਦੇ ਵਿੱਚੋਂ ਧਰਤੀ ਵੱਲ ਆ ਰਿਹਾ ਤੇ ਜੇ ਉਹ ਧਰਤੀ ਨਾਲ ਟਕਰਾ ਗਿਆ ਤਾਂ ਬਹੁਤ ਵੱਡੀ ਪਰਲੋ ਆ ਸਕਦੀ ਹੈ। ਹੁਣ ਉਹ ਪੱਥਰ ਤਾਂ ਰਾਤ ਗੁਜ਼ਰ ਗਿਆ ਸਾਈਡ ਤੋਂ, ਪਰ ਆਹ ਗਰੀਬਾਂ ਜਿਨ੍ਹਾਂ ਦੇ ਉੱਪਰ ਟਰੱਕ ਚਾੜ੍ਹ ਦਿੱਤਾ ਗਿਆ, ਵਿਚਾਰੇ ਕੰਮ ਕਰ ਰਹੇ ਸੀ, ਕਿੰਨੇ ਸੀ ਉਹਨਾਂ ਚੋਂ ਜਿਨ੍ਹਾਂ ਦੀ ਦਿਹਾੜੀ ਦੇ ਨਾਲ ਹੀ ਉਹਨਾਂ ਦਾ ਚੁੱਲ੍ਹਾ ਤਪਣਾ ਸੀ, ਉਹਨਾਂ ਦੇ ਘਰੇ ਸ਼ਾਮ ਨੂੰ ਰੋਟੀ ਬਣਨੀ ਸੀ, ਤਾਂ ਉਹ ਗਰੀਬ ਅੱਜ ਖਤਮ ਹੋ ਗਏ ਨੇ। ਪੰਜਾਬ ਸਰਕਾਰ ਨੂੰ ਗਰੀਬਾਂ ਦੀ ਬਾਂਹ ਫੜਨੀ ਚਾਹੀਦੀ ਹੈ, ਭਗਵੰਤ ਮਾਨ ਸਰਕਾਰ ਨੂੰ ਇਹਨਾਂ ਗਰੀਬਾਂ ਦੀ ਬਾਂਹ ਫੜਨੀ ਚਾਹੀਦੀ ਹੈ। ਜਿੱਥੇ ਉਸ ਵਿਅਕਤੀ ਜਿਹਨੇ ਇਸ ਤਰ੍ਹਾਂ ਗੱਡੀ ਚੜ੍ਹਾਈ ਹੈ ਉਹਨੂੰ ਸਖਤ ਸਜ਼ਾ ਦੇਣੀ ਚਾਹੀਦੀ ਹੈ, ਉੱਥੇ ਹੀ ਇਹਨਾਂ ਗਰੀਬਾਂ ਦੀ ਵੱਡੀ ਮਦਦ ਪੰਜਾਬ ਸਰਕਾਰ ਨੂੰ ਕਰਨੀ ਚਾਹੀਦੀ ਹੈ। ਕਿਉਂਕਿ ਜਦੋਂ ਸਰਕਾਰਾਂ ਇਹ ਐਲਾਨ ਕਰਦੀਆਂ ਨੇ ਕਿ ਜਿਹੜਾ ਫੌਜ 'ਚ ਭਰਤੀ ਜਾਂ ਪੁਲਿਸ 'ਚ ਭਰਤੀ ਹੋਇਆ ਵਿਅਕਤੀ, ਜੇ ਉਹਦੀ ਮੌਤ ਹੋਏਗੀ ਤਾਂ ਕਰੋੜ ਰੁਪਈਆ ਦਿੱਤਾ ਜਾਏਗਾ। ਠੀਕ ਹੈ ਕਿ ਫੌਜੀ ਵੀ ਦੇਸ਼ ਲਈ ਕੰਮ ਕਰ ਰਹੇ ਨੇ, ਪਰ ਆਹ ਜਿਹੜੇ ਗਰੀਬ ਮਜ਼ਦੂਰ ਨੇ, ਦਿਹਾੜੀਦਾਰ ਨੇ, ਇਹ ਕਿਹਦੇ ਲਈ ਕੰਮ ਕਰ ਰਹੇ ਨੇ? ਜੇ ਕੋਈ ਕਵੇ ਇਹ ਤਾਂ ਆਪਦੀ ਦਿਹਾੜੀ ਲੈਣ ਲਈ, ਪੈਸਿਆਂ ਲਈ ਕਰ ਰਹੇ ਨੇ, ਤਾਂ ਫਿਰ ਤਾਂ ਸਾਰੇ ਹੀ ਤਨਖਾਹ ਲੈ ਕੇ ਕੰਮ ਕਰਦੇ ਨੇ। ਤਨਖਾਹ ਤੋਂ ਬਿਨਾਂ ਨਾ ਕੋਈ ਫੌਜ 'ਚ, ਨਾ ਕੋਈ ਪੁਲਿਸ 'ਚ, ਕਿਤੇ ਵੀ ਕੋਈ ਕੰਮ ਨਹੀਂ ਕਰਦਾ। ਮਾਮਲਾ ਹੈ ਯੋਗਦਾਨ ਦਾ, ਤਾਂ ਸਭ ਤੋਂ ਵੱਡਾ ਯੋਗਦਾਨ ਦੇਸ਼ ਦੇ ਵਿੱਚ ਇਹਨਾਂ ਗਰੀਬਾਂ, ਇਹਨਾਂ ਮਜ਼ਦੂਰਾਂ, ਇਹਨਾਂ ਕਿਰਤੀਆਂ ਦਾ ਹੈ। ਜੋ ਕੁਝ ਵੀ ਧਰਤੀ ਤੇ ਬਣਿਆ ਇਹਨਾਂ ਕਿਰਤੀਆਂ ਦੇ ਹੱਥਾਂ ਨਾਲ ਬਣਿਆ। ਔਰ ਦੇਖੋ, ਕਹਿੰਦੇ ਅਸੀਂ ਇੱਥੇ ਇਨਸਾਫ ਹੈ, ਇੱਥੇ ਨਿਆਂ ਹੈ, ਪਰ ਕਿੱਥੇ ਆ ਨਿਆਂ, ਕਿੱਥੇ ਆ ਇਨਸਾਫ? ਹੋਣਾ ਤਾਂ ਇਹ ਚਾਹੀਦਾ ਹੈ ਕਿ ਜਿਹੜਾ ਸਭ ਤੋਂ ਵੱਧ ਕੰਮ ਕਰੇ ਉਹਦੀ ਜ਼ਿੰਦਗੀ ਸਭ ਤੋਂ ਵਧੀਆ ਹੋਣੀ ਚਾਹੀਦੀ ਹੈ, ਪਰ ਹੋ ਐਨ ਉਲਟ ਰਿਹਾ। ਇਹ ਮਜ਼ਦੂਰ ਸਭ ਤੋਂ ਵੱਧ ਕਿਰਤ ਕੰਮ ਕਰਦੇ ਨੇ, ਇਹਨਾਂ ਦੀ ਜ਼ਿੰਦਗੀ ਪਸ਼ੂਆਂ ਨਾਲੋਂ ਵੀ ਮਾੜੀ ਹੈ। ਨਾ ਇਹਨਾਂ ਦੇ ਘਰੇ ਚੱਜ ਦਾ ਖਾਣ ਲਈ, ਨਾ ਪਾਉਣ ਲਈ, ਨਾ ਪਹਿਨਣ ਲਈ, ਨਾ ਰਹਿਣ ਲਈ। ਤਾਂ ਇਹਨਾਂ ਦੀ ਬਾਂਹ ਸਰਕਾਰ ਨੂੰ ਫੜਨੀ ਚਾਹੀਦੀ ਆ। ਇਸ ਪੂੰਜੀਵਾਦੀ ਸਿਸਟਮ ਦੇ ਵਿੱਚ ਕੋਈ ਵੀ ਸਰਕਾਰ ਇਹਨਾਂ ਕਿਰਤੀਆਂ ਦੀ, ਇਹਨਾਂ ਗਰੀਬਾਂ ਦੀ ਬਾਂਹ ਫੜਨ ਨੂੰ ਤਿਆਰ ਨਹੀਂ। ਔਰ ਅੱਜ ਪਟਿਆਲਾ ਦੇ ਵਿੱਚ ਇਹ ਜਿਹੜਾ ਕਾਂਡ ਵਾਪਰਿਆ, ਇਹ ਬਹੁਤ ਮੰਦਭਾਗਾ ਕਾਂਡ ਹੈ। ਔਰ ਪਟਿਆਲਾ ਦੇ ਸੁਨਾਮ ਰੋਡ ਦੇ ਉੱਪਰ ਪਿੰਡ ਬਿਸ਼ਨਪੁਰਾ ਦੇ ਵਿੱਚ ਇਹ ਘਟਨਾ ਵਾਪਰੀ ਦੱਸੀ ਜਾ ਰਹੀ ਹੈ। ਇੱਕ ਟਰੱਕ ਚੜ੍ਹ ਗਿਆ ਜਿਹੜੇ ਨਰੇਗਾ ਮਜ਼ਦੂਰ ਕੰਮ ਕਰ ਰਹੇ ਸੀ ਉਹਨਾਂ ਦੇ ਉੱਪਰ, ਔਰ ਉਸ ਟਰੱਕ ਨੇ ਕਈ ਸਾਰੇ ਮਜ਼ਦੂਰਾਂ ਨੂੰ ਕੁਚਲਿਆ, ਜਿਨ੍ਹਾਂ ਦੇ ਵਿੱਚੋਂ ਚਾਰ ਦੀ ਮੌਕੇ ਤੇ ਮੌਤ ਹੋਈ ਦੱਸੀ ਜਾ ਰਹੀ ਹੈ। ਤੇ ਇਸ ਤਰ੍ਹਾਂ ਹੀ ਮਜ਼ਦੂਰਾਂ ਨਾਲ ਬਹੁਤ ਸਾਰੀਆਂ ਥਾਵਾਂ ਤੇ ਘਟਨਾਵਾਂ ਰੋਜ਼ਾਨਾ ਵਾਪਰਦੀਆਂ ਨੇ, ਕਿਉਂਕਿ ਮਜ਼ਦੂਰਾਂ ਦੀ ਨਾ ਤਾਂ ਕੋਈ ਪਹੁੰਚ ਹੈ, ਨਾ ਕੋਈ ਵੱਡੀ ਸੁਣਵਾਈ ਹੁੰਦੀ ਹੈ। ਅੱਜ ਤੱਕ ਇਸ ਦੇਸ਼ 'ਚ ਕਹਿੰਦੇ ਆ ਨਿਆਂ ਹੈ ਜੀ, ਇਨਸਾਫ ਹੈ। ਮੈਂ ਪੁੱਛਣਾ ਚਾਹਣਾ ਵੀ ਸਭ ਤੋਂ ਵੱਧ ਜਿਹੜਾ ਤਬਕਾ ਕੰਮ ਕਰਦਾ ਹੈ ਉਹ ਮਜ਼ਦੂਰ ਹੈ, ਤੇ ਸਭ ਤੋਂ ਵੱਧ ਕੰਮ ਕਰਨ ਵਾਲਿਆਂ ਦੀ ਜ਼ਿੰਦਗੀ ਸਭ ਤੋਂ ਭੈੜੀ ਹੈ। ਕੀ ਇਹ ਨਿਆਂ ਹੈ? ਕੀ ਇਹ ਇਨਸਾਫ ਹੈ? ਕਿਹੜੇ ਕਾਨੂੰਨ, ਕਿਹੜੀ ਅਦਾਲਤ, ਕਿਹੜੀ ਧਾਰਾ ਦੇ ਅਨੁਸਾਰ ਇਹ ਨਿਆਂ ਹੈ? ਪਰ ਇੱਕ ਬਹੁਤ ਵੱਡਾ ਵਿਚਾਰਕ ਇਹ ਲਿਖਦਾ ਕਿ ਜਦੋਂ ਕੋਈ ਅਮੀਰ ਬੰਦਾ ਕਿਰਤੀਆਂ ਦੀ ਕਿਰਤ ਲੁੱਟਦਾ ਹੈ ਤਾਂ ਉਹਨੂੰ ਬਿਜ਼ਨਸ ਕਹਿੰਦੇ ਨੇ, ਤੇ ਜਦੋਂ ਮਜ਼ਦੂਰ ਆਪਣਾ ਹੱਕ ਲੈਣ ਲਈ ਲੜਦੇ ਨੇ ਤਾਂ ਉਹਨੂੰ ਹਿੰਸਾ ਕਹਿੰਦੇ ਨੇ, ਉਹਨੂੰ ਲੜਾਈ ਕਿਹਾ ਜਾਂਦਾ ਹੈ। ਤਾਂ ਇਸੇ ਤਰ੍ਹਾਂ ਮਜ਼ਦੂਰ ਸਦੀਆਂ ਤੋਂ ਕੁਚਲੇ ਜਾ ਰਹੇ ਨੇ ਤੇ ਅੱਜ ਇਹ ਘਟਨਾ ਵਾਪਰੀ ਹੈ ਪਟਿਆਲਾ ਦੇ ਸੁਨਾਮ ਰੋਡ ਦੇ ਉੱਪਰ ਪਿੰਡ ਬਿਸ਼ਨਪੁਰਾ ਦੇ ਵਿੱਚ, ਜਿੱਥੇ ਮਜ਼ਦੂਰਾਂ ਦੇ ਉੱਪਰ ਜਦੋਂ ਉਹ ਨਰੇਗਾ ਦਾ ਕੰਮ ਕਰ ਰਹੇ ਸੀ, ਕਈ ਦਿਨਾਂ ਬਾਅਦ ਉਹ ਅੱਜ ਨਰੇਗਾ ਦਾ ਕੰਮ ਉਹਨਾਂ ਦੇ ਪਿੰਡ ਚੱਲਿਆ ਸੀਗਾ, ਤਾਂ ਮਜ਼ਦੂਰ ਦਿਹਾੜੀ ਲੱਗੇ ਨੇ, ਉਹ ਵਿਚਾਰੇ ਕੰਮ ਕਰ ਰਹੇ ਸੀ, ਤਾਂ ਉਹਨਾਂ ਵਿਚਾਰਿਆਂ ਦੇ ਉੱਪਰ ਇੱਕ ਟਰੱਕ ਭਜਾ ਕੇ ਲੈ ਕੇ ਆਇਆ ਜਾਂਦਾ ਹੈ ਤੇ ਉਹ ਟਰੱਕ ਉਹਨਾਂ ਦੇ ਉੱਪਰ ਚੜ੍ਹ ਜਾਂਦਾ ਹੈ। ਕਿੰਨੇ ਸਾਰੇ ਮਜ਼ਦੂਰ ਜਿਹੜੇ ਨੇ ਉਹ ਕੁਚਲੇ ਜਾਂਦੇ ਨੇ, ਕਈਆਂ ਦੀ ਮੌਤ ਹੋ ਗਈ ਹੈ, ਚਾਰਾਂ ਦੀ ਮੌਤ ਦੀ ਪੁਸ਼ਟੀ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ। ਬਹੁਤ ਮੰਦਭਾਗੀ ਘਟਨਾ ਹੈ ਔਰ ਸਰਕਾਰ ਨੂੰ ਹੁਣ ਉਹਨਾਂ ਦੀ ਬਾਂਹ ਫੜਨੀ ਚਾਹੀਦੀ ਹੈ। ਜਦੋਂ ਦੇਖੋ ਵੱਡੇ ਲੋਕਾਂ ਤੇ ਗਰੀਬ ਲੋਕਾਂ ਦੇ ਵਿੱਚ ਇਨਸਾਨ ਦਾ ਫਰਕ ਇਸ ਸਿਸਟਮ 'ਚ ਕਿਵੇਂ ਕੀਤਾ ਜਾਂਦਾ ਹੈ, ਤਾਈਓ ਹੀ ਇਹਨੂੰ ਪੂੰਜੀਵਾਦ ਕਹਿੰਦੇ ਨੇ, ਕਿਉਂਕਿ ਜਿਨ੍ਹਾਂ ਕੋਲ ਪੂੰਜੀ ਹੈ, ਧਨ ਹੈ, ਉਹਨਾਂ ਨੂੰ ਹੀ ਇੱਥੇ ਇਨਸਾਨ ਸਮਝਿਆ ਜਾਂਦਾ ਹੈ। ਜੇਕਰ ਕੋਈ ਅਮੀਰ ਵਿਅਕਤੀ ਇਸ ਤਰ੍ਹਾਂ ਹੋਇਆ ਹੁੰਦਾ ਤਾਂ ਹੁਣ ਤੱਕ ਬਹੁਤ ਵੱਡਾ ਰੌਲਾ ਪੈ ਜਾਣਾ ਸੀ। ਵੇਖੋ, ਅਮਰੀਕਾ ਦਾ ਰਾਸ਼ਟਰਪਤੀ ਜਿਹੜਾ ਰਿਹਾ ਡੋਨਾਲਡ ਟਰੰਪ, ਬੰਦਾ ਅਮੀਰ ਹੈ, ਹੁਣ ਉਹਦੇ ਤੇ ਨਿੱਕਾ ਜਿਹਾ ਹਮਲਾ ਹੋਇਆ ਅਮਰੀਕਾ 'ਚ ਅੱਜ, ਤੇ ਪੂਰਾ ਭਾਰਤ ਦਾ ਮੀਡੀਆ ਖਬਰਾਂ, ਵੱਡੀਆਂ ਵੱਡੀਆਂ ਖਬਰਾਂ, ਚਰਚਾ, ਕਿਉਂਕਿ ਉਹ ਬੰਦਾ ਅਮੀਰ ਹੈ। ਤੇ ਸਾਡੇ ਦੇਸ਼ ਦੇ ਵਿੱਚ ਰੋਜ਼ਾਨਾ ਮਜ਼ਦੂਰਾਂ ਦੇ ਨਾਲ ਭੈੜੀਆਂ ਭੈੜੀਆਂ ਹਾਲਤਾਂ 'ਚ ਕੰਮ ਕਰਨ ਕਰਕੇ ਮੰਦਭਾਗੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ, ਪਰ ਉਹਨਾਂ ਦੀ ਚਰਚਾ ਹੀ ਨਹੀਂ ਹੁੰਦੀ। ਚਰਚਾ ਕਿਉਂ ਨਹੀਂ ਹੁੰਦੀ? ਕਿਉਂਕਿ ਮਜ਼ਦੂਰਾਂ ਨੂੰ ਬਰਾਬਰ ਦੇ ਇਨਸਾਨ ਸਮਝਿਆ ਹੀ ਨਹੀਂ ਜਾਂਦਾ। ਇਹ ਅੱਜ ਦੀ ਨਹੀਂ, ਇਹ ਸਦੀਆਂ ਤੋਂ ਚੱਲੀ ਆ ਰਹੀ ਕਹਾਣੀ ਹੈ, ਪਰ ਇਹ ਹੁਣ ਬਦਲਣੀ ਚਾਹੀਦੀ ਹੈ। ਇਹ ਬਦਲਣ ਦੀ ਵੱਡੀ ਲੋੜ ਹੈ। ਔਰ ਅੱਜ ਜਿਹੜੀ ਇਹ ਘਟਨਾ ਵਾਪਰੀ ਹੈ, ਭਗਵੰਤ ਮਾਨ ਸਰਕਾਰ ਨੂੰ ਚਾਹੀਦਾ ਕਿ ਤੁਰੰਤ ਉਹਨਾਂ ਜਿਹੜੀ ਭਾਣਾ ਵਾਪਰਨ ਵਾਲੇ ਮਜ਼ਦੂਰਾਂ ਦੇ ਪਰਿਵਾਰਾਂ ਦੀ ਬਾਂਹ ਫੜੇ। ਔਰ ਬਹੁਤ ਮੰਦਭਾਗੀ ਘਟਨਾ ਹੈ, ਬਹੁਤ ਦੁੱਖ ਹੋਇਆ ਘਟਨਾ ਸੁਣ ਕੇ, ਕਿਉਂਕਿ ਮਜ਼ਦੂਰਾਂ ਵਿਚਾਰਿਆਂ ਕੋਲ ਹੋਰ ਤਾਂ ਕੁਝ ਹੁੰਦਾ ਨਹੀਂ, ਕੱਲੀ ਜਾਨ ਹੁੰਦੀ ਹੈ ਤੇ ਉਹਨਾਂ ਦੇ ਜੀਅ ਹੁੰਦੇ ਨੇ। ਹੋਰ ਮਜ਼ਦੂਰਾਂ ਕੋਲ ਨਾ ਕਿੱਲੇ ਨੇ, ਨਾ ਦੁਕਾਨਾਂ ਨੇ, ਨਾ ਫੈਕਟਰੀਆਂ ਨੇ, ਨਾ ਜਾਇਦਾਦਾਂ ਨੇ। ਉਹਨਾਂ ਕੋਲ ਤਾਂ ਉਹਨਾਂ ਦੀ ਇੱਕੋ ਜਾਨ ਤੇ ਜੀ, ਇਹੀ ਦੌਲਤ ਹੈ। ਤਾਂ ਜਿਨ੍ਹਾਂ ਦੇ ਅੱਜ ਪਰਿਵਾਰ ਦੇ ਜੀ ਉਸ ਪਿੰਡ ਦੇ ਵਿੱਚ ਇਸ ਤਰ੍ਹਾਂ ਤੁਰ ਗਏ ਨੇ ਕੰਮ ਕਰਦਿਆਂ ਦੇ ਉੱਪਰ ਟਰੱਕ ਚੜ੍ਹਨ ਕਰਕੇ, ਉਹਨਾਂ ਦੇ ਤਾਂ ਇੱਕ ਵਾਰੀ ਬਹੁਤ ਵੱਡਾ ਭਾਣਾ ਕਹਿਰ ਵਾਪਰ ਗਿਆ, ਉਹਨਾਂ ਦੀ ਤਾਂ ਇੱਕ ਤਰ੍ਹਾਂ ਨਾਲ ਪਰਲੋ ਆ ਗਈ। ਬੀਤੀ ਰਾਤ ਇੱਕ ਡਰ ਸੀਗਾ ਕੁਝ ਸਾਇੰਟਿਸਟ ਕਹਿੰਦੇ ਸੀ ਵੀ ਇੱਕ ਵੱਡਾ ਪੱਥਰ ਹੈ ਤੇ ਉਹ ਧਰਤੀ ਨਾਲ ਟਕਰਾਉਣ ਜਾ ਰਿਹਾ, ਜੇ ਟਕਰਾ ਗਿਆ ਤਾਂ ਧਰਤੀ ਬਹੁਤ ਵੱਡਾ ਨੁਕਸਾਨ ਹੋਏਗਾ, ਪਰਲੋ ਆ ਸਕਦੀ ਹੈ। ਤਾਂ ਉਹ ਪੱਥਰ ਤਾਂ ਦੂਰੋਂ ਲੰਘ ਗਿਆ ਧਰਤੀ ਦੇ, ਪਰ ਆ ਜਿਨ੍ਹਾਂ ਦੇ ਉੱਪਰ ਅੱਜ ਗੱਡੀ ਚੜ੍ਹ ਗਈ, ਟਰੱਕ ਚੜ੍ਹ ਗਿਆ, ਕੰਮ ਕਰਦੇ ਮਜ਼ਦੂਰਾਂ ਤੇ, ਇਹਨਾਂ ਲਈ ਤਾਂ ਇੱਕ ਤਰ੍ਹਾਂ ਨਾਲ ਪਰਲੋ ਆ ਗਈ ਹੈ। ਸੋ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਉਹਨਾਂ ਮਜ਼ਦੂਰਾਂ ਦੀ ਬਾਂਹ ਫੜੇ, ਉਹਨਾਂ ਮਜ਼ਦੂਰਾਂ ਦੇ ਨਾਲ ਖੜੇ। ਬਹੁਤ ਮਿਹਰਬਾਨੀ, ਸ਼ੁਕਰੀਆ।